ਸਿਮਰਨ ਕਰਦੇ ਕਰਦੇ ਸਰੀਰ ਦੇ ਵਿੱਚ ਰਹਿ ਕੇ ਪ੍ਰਮਾਤਮਾ ਨੂੰ ਪਾਉਂਦੇ ਹੋ ਫਿਰ ਤਾਂ ਤੁਸੀਂ ਗ੍ਰਸਤੀ ਵੀ ਹੋ ਘਰ ਪਰਿਵਾਰ ਦੇ ਵਿੱਚ ਵੀ ਬੈਠੇ ਹੋ।
ਜੀ। ਜੀ।
ਜੇ ਤੁਸੀਂ ਸਰੀਰ ਚੋਂ ਆਤਮਾ ਨੂੰ ਬਾਹਰ ਕੱਢ ਕੇ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ, ਉਹ ਤੁਹਾਡਾ ਪ੍ਰਯੋਜਨ ਅਲੱਗ ਆ।
ਹੂੰ। ਅੱਛਾ।
ਫਿਰ ਤੁਹਾਡੀ ਸਰੀਰ ਦੀ ਰਖਵਾਲੀ ਕਰਨ ਵਾਲਾ ਕੋਈ ਅਲੱਗ ਚਾਹੀਦਾ।
ਅੱਛਾ ਜੀ।
ਜਦੋਂ ਅਮਰਨਾਥ ਨੇ ਰਾਜੇ ਰਾਜੇ ਅਮਰਨਾਥ ਨੇ ਸਰੀਰ ਛੱਡਤਾ ਸੀ, ਤਾਂ ਇੱਥੋਂ ਗੋਰਖਨਾਥ ਦਾ ਗੁਰੂ ਮਛੰਦਰਨਾਥ ਆਪ ਦੇ ਸਰੀਰ ਨੂੰ ਪਹਾੜਾਂ ਦੀਆਂ ਕੰਦਰਾਂ 'ਚ ਰੱਖ ਕੇ ਆਪ ਦੀ ਆਤਮਾ ਨੂੰ ਰਾਜੇ ਦੇ ਸਰੀਰ ਵਿੱਚ ਪਾਤਾ, ਉੱਥੇ ਰਾਣੀਆਂ ਨਾਲ ਭੋਗ ਵਿਲਾਸ ਕਰਨ ਲੱਗ ਗਿਆ।
ਜੀ। ਜੀ। ਹਾਂ। ਹਾਂ।
ਹੈਂਜੀ, ਸਰੀਰ ਇੱਥੇ ਸਾਂਭਤਾ ਵੀ ਕੋਈ ਖਰਾਬ ਨਾ ਕਰੇ।
ਓ। ਹਾਂ।
ਫਿਰ ਗੋਰਖ ਉੱਥੇ ਗਿਆ, ਹਾਂ, ਤਬਲਾ ਲੈ ਕੇ ਉੱਥੇ ਜਾ ਕੇ ਤਬਲਾ ਵਜਾਇਆ, ਜਾਗ ਮਛੰਦਰਾ ਗੋਰਖ ਆਏ, ਜਾਗ ਮਛੰਦਰਾ ਗੋਰਖ ਆਏ।
ਅੱਛਾ। ਹਾਂ। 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 ਹਾਂ।
ਉਹ ਕਹਿੰਦੇ ਵੀ ਇਹ ਕੀ ਬੋਲਦਾ?
ਹਾਂ।
ਕਹਿੰਦੇ ਵੀ ਰਾਜਾ ਤਾਂ ਤੁਹਾਡਾ ਮਰ ਗਿਆ, ਇਹਦੇ ਵਿੱਚ ਮੇਰੇ ਗੁਰੂ ਦੀ ਆਤਮਾ ਕੰਮ ਕਰਦੀ ਆ। ਫਿਰ ਉਹ ਕੰਮ ਹੋ ਜਾਣਾ।
ਹਾਂ।
ਆਪਾਂ ਗੁਰਸਿੱਖ ਹਾਂ, ਆਪਾਂ ਗੁਰ ਮਰਿਆਦਾ 'ਚ ਰਹਿ ਕੇ ਪ੍ਰਮਾਤਮਾ ਨੂੰ ਪਾਉਣਾ।
ਵਾਹਿਗੁਰੂ।
ਆਪਾਂ ਉਹ ਕੰਮ ਨਹੀਂ ਕਰਨਾ ਵੀ ਪੋਡਕਾਸਟ ਵਾਲੇ ਕਹਿਣ ਯਾਰ ਆਹ ਤੂੰ ਕੀ ਸੁਣਾਤਾ, ਇਹ ਕੌਣ ਸਰੀਰ ਚੋਂ ਆਤਮਾ ਕੱਢਦਾ।
ਹੂੰ।
ਨਹੀਂ, ਵਿੱਚ ਰਹਿ ਕੇ, ਵਿੱਚ ਰਹਿ ਕੇ ਪ੍ਰਮਾਤਮਾ ਨੂੰ ਪਾਉਣਾ।
ਹਾਂ। ਹੂੰ। ਜੀ।
ਤੁਸੀਂ ਖੁਦ ਅਭਿਆਸ ਕਰਨਾ ਤੇ ਜਿਹੜੇ ਪ੍ਰੇਮੀ ਤੁਹਾਨੂੰ ਮਿਲਣ, ਤੁਹਾਤੋਂ ਫੋਨ ਨੰਬਰ ਮੰਗਣ, ਤੁਸੀਂ ਦੱਸੋ ਵੀ ਅਸੀਂ ਇਹ ਕਰ ਚੁੱਕੇ ਹਾਂ, ਹਾਂ ਤੁਸੀਂ ਇਦਾਂ ਕਰੋ, ਉਹ ਕਰਨਾ।
ਜੀ। ਹੂੰ। ਜੀ। ਜੀ।
ਜਦੋਂ ਤੁਹਾਡਾ ਤੁਹਾਡਾ ਤ੍ਰਿਕੁਟੀ ਦੇ ਵਿੱਚ ਧਿਆਨ ਇਕਾਗਰ ਹੋਣ ਲੱਗ ਗਿਆ, ਤੁਸੀਂ ਇਹ ਕਹੋਗੇ ਵੀ ਮਤਲਬ ਆਓ ਸਾਹਮਣੇ ਗੁਰੂ ਨਾਨਕ ਬੈਠੇ ਨੇ, ਆ ਮੈਂ ਬੈਠਾ, ਮੇਰੇ ਵਿੱਚ ਤੇ ਉਹਨਾਂ 'ਚ ਕੋਈ ਅੰਤਰ ਨਹੀਂ।
ਜੀ। ਹਾਂ। ਹਾਂ।
ਤ੍ਰਿਕੁਟੀ 'ਚ ਜਦੋਂ ਧਿਆਨ, ਤ੍ਰਿਕੁਟੀ ਤੋਂ ਬਾਅਦ ਫਿਰ ਤੁਹਾਡਾ ਦਸਮ ਦੁਆਰਾ ਖੁੱਲਣਾ।
ਜੀ। ਹੂੰ।
ਇੱਥੇ ਤੁਹਾਨੂੰ ਸੱਤ ਤਰ੍ਹਾਂ ਦੇ ਰੰਗ ਦਿਖਦੇ ਨੇ।
ਹੂੰ।
ਸਭ ਤੋਂ ਪਹਿਲਾਂ ਗੂੜੇ ਰੰਗ ਦਿਖਣੇ ਸ਼ੁਰੂ ਹੁੰਦੇ ਨੇ, ਜਿਵੇਂ ਲਾਲ ਕਹਿ ਲਓ, ਨਾਭੀ ਰੰਗ ਕਹਿ ਲਓ, ਬਹੁਤ ਗੂੜੇ।
ਹੂੰ। ਹੂੰ।
ਉੱਥੇ ਕਈ ਲੋਕਾਂ ਨੂੰ ਉੱਥੇ ਜਾ ਕੇ ਪ੍ਰੋਬਲਮ ਆਉਂਦੀ, ਸ਼ਾਇਦ ਮੇਰਾ ਦਿਮਾਗ ਅਪਸੈਟ ਹੋ ਗਿਆ, ਸ਼ਾਇਦ ਮੇਰੀਆਂ ਅੱਖਾਂ ਦੇ ਵਿੱਚ ਉਹ ਕੀ ਭੰਬੂ ਤਾਰੇ ਕਹਿੰਦੇ ਨੇ ਉਹ ਹੋਣ ਲੱਗ ਗਏ, ਸ਼ਾਇਦ ਮੇਰੀ ਨਜ਼ਰ ਕਮਜ਼ੋਰ ਹੋ ਗਈ, ਬਹੁਤ ਕੁਝ ਕਹਿੰਦੇ ਨੇ।
ਹੂੰ। ਹਾਂ। ਹਾਂ। ਹਾਂ।
ਪਰ ਜਿਨ੍ਹਾਂ ਨੂੰ ਪਤਾ, ਜਿਹਦੇ ਨਾਲ ਜਿਹਦਾ ਗੁਰੂ ਨਾਲ ਨਾਲ ਚੱਲ ਰਿਹਾ, ਉਸਤਾਦ ਉਹਨੂੰ ਗਾਈਡ ਕਰ ਰਿਹਾ, ਉਹ ਦੱਸੂ ਵੀ ਬੇਟੇ ਤੂੰ ਸਮਾਧੀ ਲਾ, ਰੌਲਾ ਨਾ ਪਾ, ਸਬਰ ਅੰਦਰ ਸਾਬਰੀ, ਤਾਨੇ ਮੈਂ ਜਾਲੇਨ, ਹੋਣ ਨਜ਼ੀਕ ਖੁਦਾਏ ਦਾ ਭੇਦ ਨਾ ਕਿਸੇ ਦੇਨ।
ਹੂੰ। ਹੂੰ। ਅੱਛਾ। ਵਾਹਿਗੁਰੂ। ਵਾਹਿਗੁਰੂ। ਹਾਂ। ਦੇਣ।
ਤੂੰ ਚੌਂਕੜਾ ਲਾ, ਜਿਹੜੀ ਤੈਨੂੰ ਉਹ ਗੋਡ ਗਿਫਟ ਮਿਲਣ ਵਾਲਾ, ਤੂੰ ਉਹਦੀ ਤਿਆਰੀ ਕਰ, ਉਹ ਤੇਰੀ ਤਿਆਰੀ ਹੈ ਪੂਰੀ ਮਿਲਣ ਦੀ।
ਕਰ। ਹੂੰ।
ਫਿਰ ਜਦੋਂ ਤੁਸੀਂ ਉਹ ਦਸਮ ਦੁਆਰ ਦੇ ਵਿੱਚ ਪਹੁੰਚਦੇ ਹੋ, ਉੱਥੇ ਤੁਹਾਨੂੰ ਕਿਤੋਂ ਸਰੀਰ ਚੋਂ ਆਤਮਾ ਕੱਢਣ ਦੀ ਲੋੜ ਨਹੀਂ, ਪਰਮੇਸ਼ਰ ਆਪ ਚੱਲ ਕੇ ਤੁਹਾਡੇ ਕੋਲ ਆਉਂਦਾ।
ਹੂੰ। ਹੂੰ। ਵਾਹਿਗੁਰੂ।
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਹੂੰ। ਜੀ।
ਉਹ ਤਾਂ ਭੱਜਿਆ ਆਉਂਦਾ ਵੀ ਯਾਰ ਮੇਰਾ ਬੱਚਾ ਮੇਰੇ ਵੱਲ ਨੂੰ ਤੁਰਿਆ ਹੋਇਆ, ਮੈਂ ਵੀ ਉਹਦੇ ਵੱਲ ਨੂੰ ਜਾਣਾ ਹੈ ਜੀ।
ਵਾਹਿਗੁਰੂ।
ਫਿਰ ਉੱਥੇ ਜਦੋਂ ਤੁਸੀਂ ਨਾ, ਜਦੋਂ ਤੁਹਾਡਾ ਦਸਮ ਦੁਆਰੇ ਦੇ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਦੀ ਖਿੱਚ ਬਣੀ ਆ, ਆਹ ਸੰਸਾਰ ਦੀਆਂ ਖਿੱਚਾਂ ਸਾਰੀਆਂ ਖਤਮ, ਵੱਡੀ ਗੱਡੀ ਫੋਰਚੂਨਰ ਮਿਲ ਜੇ ਉਹ ਵੀ ਖਤਮ, ਹੈਂ ਜੀ।
ਖਤਮ, ਖਤਮ।
ਫਿਰ ਮੰਗਾਂ, ਪੈਸਾ, ਮਾਣ ਇੱਜ਼ਤ, ਐਮ ਐਲ ਏ, ਮੁੱਖ ਮੰਤਰੀ ਬਣ ਜਾਵਾਂ, ਉਹ ਸਭ ਖਤਮ।
ਹੂੰ
ਫਿਰ ਤਾਂ ਤੁਸੀਂ ਹੀ ਰਾਜੇ ਹੋ।
ਹੂੰ
ਫਿਰ ਤਾਂ ਸਾਡੇ ਬਾਬਾ ਜੀ ਧਾਰਨਾ ਪੜ੍ਹਦੇ ਹੁੰਦੇ ਸੀ, ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੱਤੇ ਨੇ, ਇੰਦਰ ਨੂੰ ਕੰਗਾਲ ਜਾਣਦੇ।
ਹੂੰ ਹਾਏ ਹਾਏ।
ਹੈਂ ਜੀ, ਉਹਨਾਂ ਨੂੰ ਤਾਂ ਫਿਰ ਸਭ ਕੁਝ ਥੱਲੇ, ਬਿਲਕੁਲ ਜ਼ੀਰੋ।
ਕਿਆ ਹਾਂ,
ਫਿਰ ਉਹ ਲਾ ਕੇ ਸਮਾਧੀ, ਬਸ ਫਿਰ ਤੁਸੀਂ ਜਿਉਂਦੇ ਜੀ ਸੱਚਖੰਡ ਦੇ ਵਿੱਚ ਪ੍ਰਵੇਸ਼ ਕਰਦੇ ਹੋ। ਤੁਸੀਂ ਬੈਠੇ ਇੱਥੇ ਹੋ, ਸਰੀਰ ਇੱਥੇ ਆ, ਤੁਹਾਡੀ ਅੰਤਰ ਆਤਮਾ ਸੱਚਖੰਡ ਵੀ ਦੇਖਦੀ ਹੈ, ਤੁਹਾਡੀ ਅੰਤਰ ਆਤਮਾ ਨਰਕ ਵਾਲੇ ਪਾਸੇ ਵੀ ਨਿਗਾਹ ਮਾਰਦੀ ਆ, ਸਵਰਗ ਵਾਲੇ ਪਾਸੇ ਨਿਗਾਹ ਵੀ ਮਾਰਦੀ ਆ, ਬ੍ਰਹਮਾ ਵਿਸ਼ਨੂੰ ਮਹੇਸ਼ ਨੂੰ ਵੀ ਦੇਖਦੀ ਆ, ਆਪਣੇ ਧਰਮਰਾਜ ਨੂੰ ਵੀ ਦੇਖਦੀ ਆ, ਉਹਦੇ ਜਮਦੂਤਾਂ ਨੂੰ ਵੀ ਦੇਖਦੀ ਆ, ਉਹਦਾ ਹਿਸਾਬ ਕਿਤਾਬ ਹੁੰਦਾ, ਸਭ ਕੁਝ ਚੱਕਿਆ ਜਾਂਦਾ, ਸਿਰਫ ਤੁਸੀਂ ਤੇ ਪ੍ਰਮਾਤਮਾ ਰਹਿ ਜਾਂਦੇ ਹੋ ਉੱਥੇ।
ਕਿਆ ਬਾਤ। ਅੱਛਾ, ਪੜਦੇ ਸਾਰੇ ਚੱਕ ਦਿੰਦਾ ਮਾਲਕ ਆ। ਅੱਛਾ। ਹਾਂਜੀ।
ਹੈਂ।
ਫਿਰ ਜਦੋਂ ਇਸ ਅਵਸਥਾ 'ਚ ਬ੍ਰਹਮ ਗਿਆਨੀ ਪਹੁੰਚਦੇ ਨੇ, ਫਿਰ ਜਦੋਂ ਆਮ ਲੋਕ ਉਹਨਾਂ ਨੂੰ ਮਿਲਦੇ ਨੇ ਹਨਾ, ਸਾਡੇ ਵਰਗੇ ਵੀ, ਤੇ ਫਿਰ ਉਹ ਮੰਨ ਲਓ ਵੀ ਫਿਰ ਤਾਂ ਨਹੀਂ ਉਹਨਾਂ ਦਾ ਸਿਮਰਨ ਘਟਦਾ ਜੀ, ਕਿਉਂਕਿ ਉਹ ਤਾਂ ਅਵਸਥਾ ਨੂੰ ਪਾ ਹੀ ਚੁੱਕੇ ਨੇ ਜੀ।
ਉਹ ਤਾਂ ਸਾਡੇ ਵਰਗਿਆਂ ਨੂੰ ਦੇਖ ਕੇ ਹੱਸਦੇ ਨੇ ਵੀ ਇਹ ਵਿਚਾਰੇ ਸਾਤੋਂ ਸਿਰ ਦੇ ਫੋੜੇ ਹਟਾਉਣ ਵਾਸਤੇ ਆਉਂਦੇ ਨੇ, ਅਸੀਂ ਇਹਨਾਂ ਨੂੰ ਸੱਚਖੰਡ 'ਚ ਲੈ ਕੇ ਜਾਣਾ ਚਾਹੁੰਦੇ ਹਾਂ।
ਕਿਆ
ਉਹ ਕਹਿੰਦੇ ਨੇ ਸਾਡੀ ਮੱਝ ਨਹੀਂ ਮਿਲਦੀ, ਗੁੜ ਕਰਕੇ ਦੇ ਦਿਓ। ਉਹ ਕਹਿੰਦੇ ਨੇ ਆ ਤੈਨੂੰ ਗੁਰੂ ਨਾਨਕ ਨੂੰ ਮਿਲਾਈਏ।
ਹੂੰ ਵਾਹਿਗੁਰੂ।
ਉਹ ਤਾਂ ਹੱਸਦੇ ਨੇ। ਤੁਸੀਂ ਦੇਖੋ ਵੱਡੇ ਵੱਡੇ ਮਹਾਂਪੁਰਸ਼ ਕਿੰਨਾ ਕੁ ਮਿਲਦੇ ਨੇ ਸੰਗਤ ਨੂੰ, ਦਸ ਮਿੰਟ ਪੰਦਰਾਂ ਮਿੰਟ ਐ ਖੜ ਜਾਂਦੇ ਨੇ, ਸੰਗਤ ਆਈ ਜਾਂਦੀ, ਮੱਥਾ ਟੇਕ ਟੇਕ ਕੇ ਜਾਈ ਜਾਂਦੇ।
ਜੀ। ਜੀ। ਜੀ।
ਉਹ ਜਿੰਨੇ ਮੱਥਾ ਟੇਕਦੇ ਨੇ ਲੱਖਾਂ ਕਰੋੜਾਂ ਚੋਂ ਕੋਈ ਇੱਕ ਹੁੰਦਾ ਜਿਹੜਾ ਕਹਿੰਦਾ ਰੱਬ ਨੂੰ ਮਿਲਾ ਦੇ।
ਜੀ। ਬਾਬਾ ਜੀ, ਇੱਕ ਮੇਰਾ ਛੋਟਾ ਜਿਹਾ ਸਵਾਲ, ਆਖਰੀ ਸਵਾਲ ਹੈ ਇਹ ਵੀ, ਜਦੋਂ ਮੰਨ ਲਓ ਵੀ ਆਪਾਂ ਪਾਪ ਕੀਤੇ ਆ, ਪਿਛਲੇ ਜਨਮਾਂ ਦੇ ਪਾਪ ਕੀਤੇ ਆ ਨਾ, ਮੈਨੂੰ ਲੱਗਦਾ ਜਿਹੜੀ ਇਸ ਅਵਸਥਾ ਦੇ ਵਿੱਚ ਆਪਾਂ ਆਏ ਆ ਨਾ, ਚੁੰਨੀ ਦੇ ਵਿੱਚ ਆਏ ਆ, ਮੈਨੂੰ ਲੱਗਦਾ ਪਿਛਲੀ ਜੁੰਨੀਆਂ ਭੋਗ ਭੂਗ ਕੇ ਆਪਾਂ ਇੱਥੇ ਆਏ ਹਾਂ।
ਲੱਖਾਂ ਕਰੋੜਾਂ ਚ।
ਤੇ ਫਿਰ ਉਹ ਪਾਪ ਆ ਜਿਹੜੇ, ਉਹ ਕਿੰਨੇ ਟਾਈਮ ਦੇ ਵਿੱਚ ਪਾਠ ਸਿਮਰਨ ਨਾਲ ਸਾਫ਼ ਹੋ ਜਾਂਦੇ ਆ?
ਜੇ ਤਾਂ ਪਰਮੇਸ਼ਰ ਦੀ ਕਿਰਪਾ ਹੋ ਜਵੇ ਫਿਰ ਤਾਂ ਇੱਕ ਸਕਿੰਟ ਵੀ ਨਹੀਂ ਲੱਗਦਾ।
ਜੀ। ਅੱਛਾ ਜੀ।
ਹਾਂਜੀ।
ਜੀ।
ਪਰ ਇਹ ਕਰਮਾਂ ਦਾ ਚੱਕਰ ਨਾ ਬਹੁਤ ਲੰਮਾ ਚੌੜਾ ਚੱਕਰ ਆ।
ਜੀ।
ਕਰਮ ਇੱਕ ਨਹੀਂ ਹੈਗੇ, ਕਿਰਿਆਮਾਨ ਕਰਮ, ਸੰਚਿਤ ਕਰਮ, ਪ੍ਰਾਲਬਧ ਕਰਮ ਵੀ ਕਹਿੰਦੇ ਨੇ, ਪ੍ਰਾਲਬਧ ਕਰਮ ਵੀ ਕਹਿੰਦੇ ਨੇ, ਤਿੰਨ ਪ੍ਰਕਾਰ ਦੇ ਨੇ।
ਹੂੰ ਜੀ। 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 ਜੀ ਬਾਬਾ।
ਜਿਹੜੇ ਸਾਡੇ ਪਾਪ ਕਰਮ ਨੇ, ਇੱਕ ਤਾਂ ਹੁੰਦੇ ਨੇ ਸਾਡੇ ਇਕੱਠੇ ਕੀਤੇ ਹੋਏ, ਵੀ ਜਿਹੜੇ ਅਸੀਂ ਇਹ ਜਨਮ ਚ ਪਾਪ ਕਰ ਲਏ, ਬੰਦਗੀ ਨਹੀਂ ਕੀਤੀ, ਸੰਚਿਤ ਕਰਮ ਅਗਲੇ ਜਨਮ ਚ ਨਾਲ ਹੀ ਜਾਣਗੇ।
ਹੂੰ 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 ਜਾਣਗੇ।
ਕਿਹੜੇ ਨੇ ਉਹ? ਜੰਮਦੇ ਬੱਚਾ ਅੰਨਾ, ਉਹ ਨਾਲ ਤੁਰਿਆ ਆਉਂਦਾ।
ਹੂੰ ਹੂੰ
ਜੰਮਦੇ ਬੱਚੇ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਉਹ ਨਾਲ ਹੀ ਆਉਂਦਾ।
ਹੂੰ
ਜੰਮਦੇ ਹੀ ਬੱਚਾ ਮੰਦਬੁੱਧੀ, ਉਹ ਜਿਹਦੀ ਜੀਭ ਲਮਕੀ ਹੁੰਦੀ ਆ, ਜਿਹੜਾ ਐ ਥੁੱਕ ਡਿੱਗਦਾ ਹੁੰਦਾ, ਲਾਲਾਂ ਡਿੱਗਦੀਆਂ ਹੁੰਦੀਆਂ, ਉਹ ਇੱਕ ਕਿਸੇ ਦੀ ਬਾਂਹ ਉੱਪਰ ਨੂੰ, ਕਿਸੇ ਦੀ ਬਾਂਹ ਥੱਲੇ ਨੂੰ, ਉਹ ਚੀਜ਼ਾਂ ਇਹ ਸਾਡੇ ਕਰਮ ਨਾਲ ਤੁਰੇ ਜਾਂਦੇ ਨੇ।
ਹੂੰ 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 ਜੀ। ਜੀ।
ਇਹ ਜੇ ਤਾਂ ਹੁਣ ਉਹ ਕੁਛ ਭਗਤੀ ਕਰਨ ਜੋਗਾ ਹੈਗਾ, ਫਿਰ ਤਾਂ ਥੋੜਾ ਥੋੜਾ ਉਹਦਾ ਕੱਟਿਆ ਜਾਊ।
ਹੂੰ ਜੀ।
ਪਰ ਜੇ ਨਹੀਂ, ਆ ਵੀ ਮਾੜਾ ਕਰਮ ਨਾਲ ਵੀ ਯਾਰ ਸਾਰੇ ਲੋਕ ਤੁਰੇ ਫਿਰਦੇ ਨੇ, ਮੇਰੀਆਂ ਲਾਲਾਂ ਡਿੱਗਦੀਆਂ, ਮੈਂ ਅੰਨਾ, ਮੇਰੇ ਲੱਤਾਂ ਨਹੀਂ ਚੱਲਦੀਆਂ, ਰੱਬ ਨੂੰ ਗਾਲਾਂ ਕੱਢਦਾ, ਉਹਨੇ ਹੋਰ ਇਕੱਠੇ ਕਰ ਲਏ।
ਹਾਂ। ਹੂੰ
ਹੈਂਜੀ, ਉਹਨੇ ਹੋਰ। ਤੱਤੈ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਹੂੰ ਆਪਣੇ
ਇਹ ਤਾਂ ਮਾਰੇ ਮਿਲਣੀ ਹੈ ਸਜ਼ਾ।
ਹਾਂ।
ਹਾਂ, ਜਦੋਂ ਇਸ ਜਨਮ 'ਚ ਹੁਣ ਆਪਾਂ ਬੈਠੇ ਆ, ਕਿਹਨੂੰ ਨਹੀਂ ਪਤਾ ਸ਼ਰਾਬ ਪੀਣੀ ਮਾੜੀ ਆ, ਕਿੰਨਿਆਂ ਕੁ ਨੇ ਛੱਡੀ?
ਹੂੰ ਹੂੰ ਨਹੀਂ ਛੱਡਦੇ।
ਕਿਹਨੂੰ ਨਹੀਂ ਪਤਾ ਅੰਮ੍ਰਿਤ ਛਕਣਾ ਜ਼ਰੂਰੀ ਆ, ਕਿੰਨਿਆਂ ਕੁ ਨੇ ਛਕਿਆ?
ਹੂੰ ਹਾਂ, ਬਿਲਕੁਲ।
ਕਿਹਨੂੰ ਨਹੀਂ ਪਤਾ, ਹੁਣ ਜਿੰਨੀ ਮੇਰੇ ਨਾਲ ਸੰਗਤ ਜੁੜੀ ਆ, ਮੈਂ ਲਗਭਗ ਦਸ ਕੁ ਹਜ਼ਾਰ ਹੋਣਗੇ ਜਿਹੜੇ ਪਰਮਾਨੈਂਟ ਜੁੜੇ ਹੋਏ ਨੇ, ਤੇ ਬਾਕੀ ਵੱਧ ਆਉਂਦੇ ਜਾਂਦੇ ਰਹਿੰਦੇ ਨੇ।
ਜੀ। ਹੂੰ ਹੂੰ ਹੂੰ
ਸਾਰਿਆਂ ਨੂੰ ਪਤਾ ਵੀ ਅਸੀਂ ਗਰੀਬ ਗ੍ਰੰਥੀ ਸਿੰਘ ਦਾ ਘਰ ਪਾ ਰਹੇ ਹਾਂ।
ਪਾ ਰਹੇ ਹਾਂ।
ਕਿੰਨਿਆਂ ਕੁ ਨੇ ਦਸਵੰਧ ਕੱਢਣਾ ਸ਼ੁਰੂ ਕੀਤਾ?
ਹੂੰ
ਹੈਂ ਜੀ, ਉਹਦਾ ਘਰ ਉੱਥੇ ਹੀ ਖੜਾ।
ਹੂੰ
ਸਭ ਨੂੰ ਪਤਾ ਅਸੀਂ ਮਹੀਨੇ ਦੀ ਇੱਕ ਤਰੀਕ ਨੂੰ ਗਰੀਬ ਸੰਗਤਾਂ ਨੂੰ ਰਾਸ਼ਨ ਦਿੰਨੇ ਆ ਆਪਦੇ ਕੋਲੋਂ।
ਹੂੰ
ਪਤਾ ਤਾਂ ਸਾਰਿਆਂ ਨੂੰ, ਲੈ ਕੇ ਕੌਣ ਆਉਂਦਾ?
ਹੂੰ
ਲੈਣ ਵਾਲਿਆਂ ਦੀ ਲਾਈਨ ਵੱਡੀ ਆ, ਦੇਣ ਵਾਲਾ ਕੋਈ ਵੀ ਨਹੀਂ।
ਹੂੰ ਜੀ।
ਹੈਂ ਜੀ, ਅਸੀਂ ਇੱਕ ਪੋਡਕਾਸਟ ਵਾਲੇ ਕੋਲ ਗਏ, ਉਹਨਾਂ ਨੇ ਸਾਨੂੰ ਬੁਲਾਇਆ ਸਪੈਸ਼ਲ ਫੋਨ ਕਰਕੇ, ਕਹਿੰਦੇ ਤੁਸੀਂ ਬਹੁਤ ਭਲੇ ਦੇ ਕੰਮ ਕਰਦੇ ਹੋ, ਅਸੀਂ ਤੁਹਾਡਾ ਪੋਡਕਾਸਟ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਬੜਾ ਨਾਮਵਰ ਬੰਦਾ ਹੈ ਜੀ, ਬੜਾ ਨਾਮਵਰ ਬੰਦਾ ਉਹ।
ਜੀ। ਜੀ।
ਅਸੀਂ ਉਹਦੇ ਕੋਲ ਗਏ ਤੇ ਕਹਿੰਦੇ ਜੀ ਉਹ ਤਾਂ ਤੁਹਾਡੇ ਤਾਂ ਪਰਉਪਕਾਰ ਹੀ ਬਹੁਤ ਨੇ, ਤੁਸੀਂ ਗਰੀਬ ਗ੍ਰੰਥੀਆਂ ਦੀ ਤਾਂ ਕੋਈ ਸੁਣਦਾ ਨਹੀਂ।
ਹਾਂ।
ਆ ਪਿੱਛੇ ਜੇ ਸਿੰਘ ਸਾਹਿਬ ਬੋਲਿਆ ਸੀ, ਕਹਿੰਦਾ ਜੀ ਜਿਹੜੇ ਜਿਹੜੇ ਗਰੀਬ ਗ੍ਰੰਥੀ ਨੇ ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਨਾਲੇ ਰਾਸ਼ਨ ਦਊਂ, ਨਾਲੇ ਘਰ ਪਾ ਕੇ ਦਊਂ।
ਹੂੰ ਹੂੰ
ਮੁੜ ਕੇ ਪਤਾ ਨਹੀਂ ਸਿੰਘ ਸਾਹਿਬ ਕਿੱਥੇ ਗਿਆ।
ਹੂੰ ਹੂੰ ਹੂੰ
ਹੈ ਜੀ, ਮੈਂ ਉੱਥੇ ਆਪਣੀ ਪੋਸਟ ਪਾਈ ਸੀ, ਮੈਂ ਕਿਹਾ ਮੈਂ ਪਾ ਰਿਹਾ ਗਰੀਬ ਗ੍ਰੰਥੀਆਂ ਦੇ ਘਰ, ਲੈ ਮੇਰੇ ਨਾਲ ਗੱਲ ਕਰੋ, ਤੁਸੀਂ ਕਿੰਨੀ ਮਦਦ ਕਰੋਗੇ?
ਹਾਂ।
ਕੋਈ ਨਹੀਂ ਬੋਲਦਾ।
ਹੂੰ
ਹੈ ਜੀ, ਮੈਂ ਪੋਡਕਾਸਟ ਵਾਲਿਆਂ ਕੋਲ ਚਲਿਆ ਗਿਆ।
ਹੂੰ
ਮੇਰੇ ਖਿਆਲ ਤਿੰਨ ਦਿਨ ਪਹਿਲਾਂ ਸਾਡੀ ਰਾਤ ਦੇ ਅੱਠ ਵਜੇ ਮੀਟਿੰਗ ਸੀ ਉਹਨਾਂ ਨਾਲ।
ਜੀ।
ਕਹਿੰਦੇ ਜੀ ਤੁਸੀਂ ਤਾਂ ਬਹੁਤ ਪਰਉਪਕਾਰ ਕਰ ਰਹੇ ਹੋ। ਮੈਂ ਕਿਹਾ ਵੀ ਬਿਲਕੁਲ, ਵੀ ਹੁਣ ਤੁਸੀਂ ਦੱਸੋ ਵੀ ਆਪਾਂ ਪੋਡਕਾਸਟ ਕਿੱਦਣ ਕਰੀਏ।
ਹੂੰ
ਕਹਿੰਦੇ ਜੀ ਤੁਸੀਂ ਥੋੜੇ ਜਿਹੇ ਪੈਸੇ ਜਮ੍ਹਾਂ ਕਰਾ ਦਿਓ। ਮੈਂ ਕਿਹਾ ਪੈਸੇ ਕਾਹਦੇ, ਤੁਸੀਂ ਵੀ ਭਲਾ ਕਰਦੇ, ਅਸੀਂ ਵੀ ਭਲਾ ਕਰਦੇ।
ਹੂੰ ਹੂੰ
ਕਹਿੰਦੇ ਨੇ ਵੀ ਸਾਡੀ ਬਾਹਲੀ ਫੀਸ ਨਹੀਂ, ਥੋੜੀ ਜਿਹੀ। ਮੈਂ ਇਹ ਕਹਿੰਦਾ ਕਿੰਨੀ?
ਹੂੰ
ਕਹਿੰਦੇ ਸਵਾ ਤਿੰਨ ਲੱਖ ਰੁਪਈਆ। ਹੈਂ ਜੀ, ਇਹ ਭਲਾ, ਇਹ ਤਾਂ ਗਲ ਗੁੱਠਾ ਦੇ ਰਹੇ ਹੋ। ਉਹ ਮੈਂ ਸਵਾ ਤਿੰਨ ਲੱਖ ਤੈਨੂੰ ਦਊਂਗਾ, ਮੈਂ ਸਵਾ ਤਿੰਨ ਲੱਖ ਬਾਬੇ ਦੇ ਘਰ ਤੇ ਨਹੀਂ ਲਾਊਂਗਾ।
ਹਾਂ। ਹਾਂ।
ਲੋ ਸੰਗਤ ਤੋਂ ਮਾਇਆ ਦਸਵੰਧ ਦੀ ਲੈ ਕੇ ਮੈਂ ਤੇਰਾ ਘਰ ਭਰੂੰਗਾ, ਮੈਨੂੰ ਕੀ ਲੋੜ?
ਘਰ ਹੀ ਪੈ ਜੂਗਾ ਜੀ। ਹੂੰ।
ਮੇਰੀ ਆਵਾਜ਼ ਤਾਂ ਜੇ ਪਹੁੰਚਣੀ ਹੈ ਨਾ, kissa panjab ਤੇ ਪਹੁੰਚ ਜਾਣੀ ਹੈ।
<laughs>
ਹੈਂ ਜੀ, ਜਿੱਥੇ ਤੱਕ ਆਵਾਜ਼ ਜਾਣੀ ਹੈ ਨਾ, ਇਹ kissa panjab ਨੇ ਪਹੁੰਚਦੀ ਕਰ ਦੇਣੀ ਆ।
ਹਾਂ, ਹਾਂਜੀ।
ਜਦੋਂ ਉਹ ਦਾਨ ਕਰਨ ਵਾਲਿਆਂ ਤੱਕ ਮੇਰੀ ਇਹ ਆਵਾਜ਼, ਦਿਲ ਦੀ ਆਵਾਜ਼ ਪਹੁੰਚ ਗਈ, ਉਹਨਾਂ ਨੇ ਕਹਿਣਾ ਲਓ ਮਹਾਰਾਜ, ਚਾਹੇ ਉਸ ਬੰਦੇ ਨਾਲ ਗੱਲ ਕਰਾ ਦਿਓ, ਚਾਹੇ ਤੁਸੀਂ ਲੈ ਲਓ, ਤੁਸੀਂ ਉਹ ਗਰੀਬ ਗ੍ਰੰਥੀਆਂ ਦੇ ਘਰ ਪਾਓ, ਅਸੀਂ ਤਾਂ ਤਿਆਰ ਬੈਠੇ ਹਾਂ ਸੇਵਾ ਕਰਨ ਨੂੰ।
ਹੂੰ। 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 ਜੀ। ਬਾਬਾ ਜੀ, ਕਿਵੇਂ ਕਿਵੇਂ ਮਦਦ ਕਰ ਸਕਦੇ ਨੇ?
ਮਤਲਬ ਦੋ ਗੱਲਾਂ ਨੇ ਜੀ, ਇੱਕ ਤਾਂ ਆਪਣਾ ਨੰਬਰ ਤੁਸੀਂ ਉਹਨਾਂ ਨੂੰ ਦੇ ਸਕਦੇ ਹੋ, ਅਠਾਨਵੇਂ ਇੱਕ ਸੌ ਬਿਆਲੀ ਜ਼ੀਰੋ ਤੇਰਾਂ ਅਠਾਈ।
ਜੀ। ਜੀ। ਹਾਂ। ਜੀ। ਠੀਕ ਹੈ ਜੀ।
ਇੱਕ ਉਹ ਆਪਣੇ ਕੋਲ ਸੰਤ ਆਸ਼ਰਮ ਜਿੱਥੇ ਅਸੀਂ ਰਹਿੰਦੇ ਹਾਂ, ਜਦੋਂ ਆਪਾਂ ਇੱਧਰ ਅਹਿਮਦਗੜ੍ਹ ਵਾਲੇ ਪਾਸੇ ਰਾੜਾ ਸਾਹਿਬ ਨੂੰ ਜਾਂਦੇ ਹਾਂ, ਇੱਕ ਸਰਕਾਰੀ ਕਾਲਜ ਆਉਂਦਾ ਜੀ, ਉਸ ਤੋਂ ਅੱਗੇ ਜਾ ਕੇ ਘਣਗਸਾਂ ਦਾ ਪੁਲ ਆਉਂਦਾ, ਉਹ ਪੁਲ ਉੱਤਰ ਜਾਣਾ, ਸਿੱਧੇ ਸਾਹਮਣੇ ਬਹੁਤ ਵੱਡਾ ਬੋਰਡ ਲੱਗਿਆ ਹੋਇਆ, ਸ਼੍ਰੀਮਾਨ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਸੰਤ ਆਸ਼ਰਮ ਘਣਗਸ ਮਲੇਸ਼ੀਆ ਵਾਲੇ।
ਜੀ। ਜੀ। ਹੂੰ। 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 ਜੀ।
ਆਪਾਂ ਦਸ ਸਾਲ ਵਿੱਦਿਆ ਪੜ੍ਹਾਈ ਮਲੇਸ਼ੀਆ ਦੇ ਵਿੱਚ, ਇਸ ਕਰਕੇ ਆਪਾਂ ਨੂੰ ਚਲੋ ਇਹ ਸਰਨੇਮ ਮਿਲ ਗਿਆ ਮਲੇਸ਼ੀਆ ਵਾਲੇ।
ਜੀ। ਵਾਹਿ ਜੀ।
ਆਪਣੇ ਪਿੰਡ ਹੋਰ ਵੀ ਬਹੁਤ ਕੀਰਤਨੀ, ਅਸੀਂ ਤੁਹਾਨੂੰ ਦੱਸਿਆ ਸੌ ਬੱਚੇ ਨੂੰ ਅਸੀਂ ਵਿੱਦਿਆ ਪੜ੍ਹਾਈ ਆ।
ਹੂੰ। ਜੀ।
ਕੋਈ ਹੋਰ ਸੰਤ ਬਣ ਜੂ, ਉਹਦੇ ਨਾਂ ਨਾਲ ਘਣਗਸਾਂ ਪਿੰਡ ਲੱਗ ਜੂਗਾ।
ਹੂੰ।
ਹੈਂਜੀ, ਤੇ ਸੰਗਤ ਆ ਕੇ ਮੈਨੂੰ ਮਿਲ ਸਕਦੀ ਆ, ਆ ਕੇ ਮੇਰੇ ਨਾਲ ਗੱਲ ਕਰ ਸਕਦੇ ਨੇ।
ਹੂੰ।
ਜਿਨ੍ਹਾਂ ਨੇ ਬਾਹਰੋਂ ਪਾਉਣੇ ਨੇ ਉਹ ਵੈਸਟਰਨ ਯੂਨੀਅਨ ਚ ਪਾ ਸਕਦੇ ਨੇ।
ਹੂੰ।
ਜੇ ਕੋਈ ਬਾਬਾ ਜੀ ਨੂੰ ਮਿਲਣਾ ਚਾਹੁੰਦਾ, ਅਸੀਂ ਮਿਲਾ ਸਕਦੇ ਆ, ਕਿਉਂਕਿ ਜਦੋਂ ਆਪਣਾ ਜਿਵੇਂ ਹੁਣ ਆਪਣਾ ਵੀ ਸਾਰੇ ਰਾਹ ਖੁੱਲ੍ਹੇ ਨੇ, ਦਾਨ ਕਰਨ ਵਾਲਾ ਹੋਵੇ ਕੋਈ, ਜਾਣੇ ਕੋਈ ਬਹਾਨਾ ਨਾ ਮਾਰੇ ਵੀ ਅਸੀਂ ਦੇ ਨਹੀਂ ਸਕਦੇ, ਕਰ ਨਹੀਂ ਸਕਦੇ, ਜਾਣੀ ਦਾਨ ਜ਼ਰੂਰ ਕਰਨਾ ਚਾਹੀਦਾ।
ਜੀ। ਸਾਰੇ ਰਾਹ ਖੁੱਲੇ ਨੇ। <chuckles> ਜੀ। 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 ਜੀ।
ਤੁਸੀਂ ਦੇਖੋ, ਇੱਕ ਸਾਧੂ ਹੋ ਕੇ, ਗ੍ਰਸਤੀ ਹੋ ਕੇ, ਫੈਮਿਲੀ ਵਾਲਾ ਹੋ ਕੇ, ਮੈਂ ਆਪਣੇ ਘਰ ਦੇ ਉੱਤੇ ਲੋਨ ਤਾਂ ਲੈਂਦਾ ਜੇ ਮੈਂ ਆਪਣੇ ਬੱਚੇ ਨੂੰ ਕੈਨੇਡਾ ਭੇਜਣਾ ਹੁੰਦਾ।
ਜੀ। ਹਾਂ। ਜੀ। ਹਾਂ। ਵਾਹ।
ਮੈਂ ਇਸ ਵਾਸਤੇ ਨਹੀਂ ਲੋਨ ਲਿਆ, ਮੈਂ ਇਸ ਕਰਕੇ ਲੋਨ ਲਿਆ ਵੀ ਗਰੀਬ ਗ੍ਰੰਥੀ ਦਾ ਘਰ ਬਣ ਜਾਵੇ।
ਹੂੰ। ਜੀ।
ਕੋਈ ਬੰਨਣ ਵੀ ਨਹੀਂ ਵੀ ਦੋ ਲੱਖ ਹੀ ਦੋ, ਪੰਜ ਲੱਖ ਹੀ ਦੋ, ਦਸ ਹਜ਼ਾਰ ਤੋਂ ਪੰਜਾਹ ਹਜ਼ਾਰ ਤੋਂ ਸ਼ੁਰੂ ਕਰਕੇ ਜਿੰਨੇ ਮਰਜ਼ੀ ਦੇ ਦਿਓ।
ਹੂੰ। ਜੀ।
ਹਜੇ ਆਪਾਂ ਨੇ ਉਹਨਾਂ ਦਾ ਘਰ ਖੜਾ ਕੀਤਾ, ਅਸੀਂ ਚਾਹੁੰਦੇ ਹਾਂ ਵੀ ਜਿੱਥੇ ਬਚਨ ਆਉਣ ਤਾਂ ਤੁਸੀਂ ਆਹ ਜਿਹੜੀ ਪਲੇਨ ਵੀਡੀਓ ਇਹਦੇ ਤੇ YouTube ਤੇ ਤੁਸੀਂ ਕੱਲ੍ਹ ਦੇਖੀ ਵੀ ਆ ਉਹ ਸਾਰੀ, ਹਾਂ, ਤੇ ਤੁਸੀਂ ਉਹ ਵਿੱਚ ਜ਼ਰੂਰ ਪਾ ਦਿਓ ਵੀ ਜਦੋਂ ਤੋਂ ਆਪਾਂ ਨੇ ਨੀਂਹ ਰੱਖੀ, ਜਦੋਂ ਤੋਂ ਘਰ ਮਕਾਨ ਬਣਿਆ, ਤੇ ਜਦੋਂ ਤੋਂ ਅਸੀਂ ਉਹ ਬਾਬਾ ਜੀ ਨੂੰ, ਬਾਬਾ ਪਲਵਿੰਦਰ ਸਿੰਘ ਕਮਾਂਡੋ ਉਹਨਾਂ ਦਾ ਨਾਂ ਆ, ਅਸੀਂ ਪਿਆਰ ਨਾਲ ਕਮਾਂਡੋ ਕਹਿੰਦੇ, ਫੌਜੀ ਨਹੀਂ ਹੈਗੇ ਉਹ, ਪਿਆਰ ਨਾਲ ਹੀ ਕਹਿੰਦੇ ਆ ਜੀ।
ਹੂੰ। ਹੂੰ। ਜੀ, ਬਿਲਕੁਲ ਜੀ। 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 <chuckles> ਠੀਕ ਹੈ ਜੀ।
ਤੇ ਉਹ ਵੀ ਮਤਲਬ ਉਹਨੂੰ ਹੁਣ ਆਪਾਂ ਨੇ ਪਲਸਤਰ ਕਰਨਾ ਜੀ, ਆਪਾਂ ਨੇ ਫਰਸ਼ ਲਗਾਉਣਾ, ਤੇ ਤੁਹਾਨੂੰ ਪਤਾ ਲੈਟਰਿਨ ਬਾਥਰੂਮ ਤੇ ਕਿਚਨ ਤੇ ਵੱਧ ਖਰਚਾ ਆਉਂਦਾ ਹੁੰਦਾ, ਵੀ ਆਪਣਾ ਦਸ ਕੁ ਲੱਖ ਦਾ ਖਰਚਾ ਰਹਿੰਦਾ ਹੋਊਗਾ।
ਜੀ। ਬਿਲਕੁਲ।
ਫਿਰ ਬੈੱਡ ਵੀ ਲਾਉਣੇ ਨੇ ਆਪਾਂ ਨੇ, ਉਹਨਾਂ ਨੂੰ ਪੂਰਾ ਰੈਡੀ ਕਰਕੇ ਦੇਣਾ।
ਜੀ।
ਉਹ ਵਿਚਾਰੇ ਨਾ ਦਹਿਲੀਜ ਕਲਾਂ ਪਿੰਡ 'ਚ ਗ੍ਰੰਥੀ ਨੇ, ਪੈਂਤੀ ਕੁ ਸੌ ਰੁਪਈਆ ਉਹਨਾਂ ਦੀ ਤਨਖਾਹ, ਦੋ ਉਹਨਾਂ ਦੇ ਬੱਚੇ ਨੇ ਛੋਟੇ ਛੋਟੇ, ਇੱਕ ਉਹਨਾਂ ਦੀ ਘਰ ਵਾਲੀ ਬੀਬੀ ਆ।
ਹੂੰ। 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 ਹੂੰ।
ਹੁਣ ਤੁਸੀਂ ਦੱਸੋ ਪੈਂਤੀ ਸੌ ਰੁਪਈਏ ਨੇ ਇੱਕ ਮਹੀਨੇ ਲੰਘ ਜੂਗਾ ਜੀ?
ਨਹੀਂ ਲੰਘਦਾ ਜੀ।
ਹੈਂ ਜੀ, ਇਸ ਕਰਕੇ ਉਹਨਾਂ ਦੀ ਨਿਗਾਹ ਵੀ ਨਹੀਂ ਹੈਗੀ, ਉਹਨਾਂ ਦੀ ਮਤਲਬ ਅੱਸੀ ਪਰਸੈਂਟ ਨਿਗਾਹ ਖਤਮ ਆ ਜੀ, ਵੀਹ ਪਰਸੈਂਟ ਹੀ ਉਹਨਾਂ ਦੀ ਨਿਗਾਹ।
ਹੂੰ। ਹੂੰ।
ਇਸ ਕਰਕੇ ਮਤਲਬ ਆਪਾਂ ਨੇ ਜ਼ਰੂਰ ਉਹਨਾਂ ਦੀ ਮਦਦ ਕਰਨੀ ਆ।
ਜੀ।
ਮੈਂ ਇਸੇ ਕਰਕੇ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਤੁਹਾਡੇ ਇਸ ਆਪਣੇ ਸਟੂਡੀਓ ਦੇ ਵਿੱਚ ਪਹੁੰਚਿਆ ਵੀ ਤੁਸੀਂ ਜ਼ਰੂਰ, ਤੁਹਾਡੇ ਬਹਾਨੇ ਨਾਲ ਅਸੀਂ ਦਮਦਮਾ ਸਾਹਿਬ ਦੇ ਦਰਸ਼ਨ ਕਰ ਲਏ ਹੈ, ਗੁਰੂ ਗੋਬਿੰਦ ਸਿੰਘ ਨੂੰ ਮਿਲਾਤਾ ਤੁਸੀਂ, ਮਾਤਾ ਸਾਹਿਬ ਕੌਰ ਨੂੰ ਮਿਲਾਤਾ ਹੈ ਜੀ, ਸ਼ਹੀਦ ਬਾਬਾ ਦੀਪ ਸਿੰਘ ਮਹਾਰਾਜ ਨੂੰ ਮਿਲਾਤਾ।
ਜੀ। ਵਾਹ। ਜੀ। ਵਾਹ। ਵਾਹ।
ਸਾਡੇ ਨਾਲ ਸੰਗਤ ਹੈ, ਇਹਨਾਂ ਨੇ ਆ ਪੈਂਤੀ ਲਿਖਤੀ, ਪਤਾ ਨਹੀਂ ਤੁਸੀਂ ਕਿੰਨੀਆਂ ਕੁ ਬਖਸ਼ਿਸ਼ਾਂ ਕਰਤੀਆਂ ਬੁਲਾ ਕੇ।
ਵਾਹ। <laughs>
ਤੇ ਅਸੀਂ ਬੇਨਤੀ ਕਰਾਂਗੇ ਸਾਰੀ ਸੰਗਤ ਇੱਦਾਂ ਮਦਦ ਜ਼ਰੂਰ ਕਰਿਓ।
ਜੀ।
ਆਪਾਂ ਗ੍ਰੰਥੀਆਂ ਦੇ ਜਿੰਨੇ ਘਰ ਪਾ ਰਹੇ ਹਾਂ ਇਹਦੇ ਵਿੱਚ ਹੀ ਆਪਾਂ, ਕਿਉਂਕਿ ਗਰੀਬ ਦਾ ਮੋਹ ਗੁਰੂ ਕੀ ਗੋਲਕ ਹੁੰਦੀ ਆ, ਜਿੰਨਾ ਵੀ ਆਪਾਂ ਕਿਸੇ ਦੀ ਮਦਦ ਕਰਾਂਗੇ ਆਪਾਂ ਨੂੰ ਪਰਮੇਸ਼ਰ ਹੋਰ ਕਿਰਪਾ ਕਰ ਦੇਣਗੇ।
ਹੂੰ। ਬਿਲਕੁਲ। ਜੀ।
ਸੋ ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ ਜੋ ਤੁਸੀਂ ਹਾਂ ਸਾਨੂੰ ਆਪਣੇ ਸਟੂਡੀਓ 'ਚ ਆਉਣ ਦਾ ਮੌਕਾ ਦਿੱਤਾ।
ਮੈਂ ਤੁਹਾਡਾ ਵੀ ਧੰਨਵਾਦ ਜੀ ਬਹੁਤ।
ਸੱਚੇ ਪਾਤਸ਼ਾਹ ਆਪਣਾ ਪਿਆਰ ਬਣਾਈ ਰੱਖਣ।
ਜੀ।
ਅਸੀਂ ਜਲਦੀ ਫੇਰ ਮਿਲਾਂਗੇ।
ਜੀ।
ਸਾਡਾ ਮਨ ਆ ਵੀ ਜਿਹੜੇ ਮਾਤਾ ਸਾਹਿਬ ਕੌਰ ਜੀ ਦੀ ਸਾਡੇ ਤੇ ਬਖਸ਼ਿਸ਼ ਆ, ਜਿਨ੍ਹਾਂ ਦੀ ਯਾਦ 'ਚ ਅਸੀਂ ਰਾਤ ਨੂੰ ਸਵਾ ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਜੁੜਦੇ ਆ, ਉਹਨਾਂ ਨੇ ਕਿੰਨੇ ਲੋਕਾਂ ਨੂੰ ਠੀਕ ਕੀਤਾ।
ਜੀ। ਜੀ। ਵਾਹ।
ਹਾਂਜੀ, ਕਿਸੇ ਦੇ ਘਰ ਦੇ ਵਿੱਚ ਔਲਾਦ ਨਹੀਂ ਸੀ ਹੁੰਦੀ, ਵੀਹ ਵੀਹ ਸਾਲ ਹੋ ਗਏ ਸੀ। ਅਸੀਂ ਮਾਤਾ ਸਾਹਿਬ ਕੌਰ ਜੀਆਂ ਤੋਂ ਆਗਿਆ ਲੈ ਕੇ ਸ਼ਬਦ ਦਿੱਤੇ, ਉਹਨਾਂ ਨੇ ਆਰਾਧਨਾ ਕੀਤੀ, ਔਲਾਦ ਹੋਈ।
ਹੂੰ। ਹੂੰ।
ਕਿੰਨੇ ਬੱਚੇ ਇਹੋ ਜਿਹੇ ਨੇ। ਇੱਕ ਪਾਂਗਲੀਆਂ ਨਗਰ ਆ ਜੀ ਕੁਹਾੜੇ ਦੇ ਪਰਲੇ ਪਾਸੇ,
ਹੂੰ।
ਅਵਤਾਰ ਸਿੰਘ ਨਾਂ ਦਾ ਬੰਦਾ ਸੀ, ਗ੍ਰੰਥੀ ਸਿੰਘ ਸੀ, ਉਹਦੇ ਤੇ ਕਿਸੇ ਨੇ ਅਠਾਰਾਂ ਬੋਰੀਆਂ ਡੋਡਿਆਂ ਦਾ ਕੇਸ ਪਾਤਾ ਸੀ।
ਜੀ। ਅੱਛਾ।
ਉਹ ਕਦੇ ਜੇਲ੍ਹ ਚੋਂ ਨਿਕਲ ਨਹੀਂ ਸੀ ਸਕਦਾ।
ਹੂੰ।
ਤੇ ਆਪਾਂ ਨੇ ਉਹਨੂੰ ਗੁਰਬਾਣੀ ਦਾ ਜਾਪ ਦਿੱਤਾ, ਗਈ ਬਖੋੜ ਬੰਦੀ ਛੋੜ, ਤੇ ਉਹਨੇ ਜਾਪ ਕੀਤਾ ਜੀ, ਉਹਦੀ ਅਪੀਲ ਲੱਗ ਗਈ।
ਹੂੰ। ਹੂੰ।
ਅਪੀਲ ਤੋਂ ਬਾਅਦ ਉਹ ਬੰਦੇ ਦੀਆਂ ਤਿੰਨ ਤਰੀਕਾਂ ਪਈਆਂ, ਬਰੀ ਆ ਤੇ ਹੁਣ ਉਹ ਆਪਦਾ ਬਿਜ਼ਨਸ ਕਰਦਾ।
ਹੂੰ। ਵਾਹ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਆ, ਤੁਸੀਂ ਦਰਸ਼ਨ ਜ਼ਰੂਰ ਕਰਾ ਦਿਓ ਸੰਗਤ ਨੂੰ, ਉਹਨਾਂ ਦਾ ਸਰੂਪ ਤੇ ਉਹਨਾਂ ਦੀ ਬਖਸ਼ਿਸ਼ ਆਪਣੇ ਤੋਂ ਉਹਨੇ ਕਿੰਨੇ ਕੁ ਲੋਕਾਂ ਨੂੰ ਠੀਕ ਕੀਤਾ।
ਹੂੰ। ਵਾਹ।
ਤੇ ਇੱਕ ਦੋ ਪ੍ਰੇਮੀ ਐਸੇ ਸੀ, ਮੱਲਾ ਰਸੂਲਪੁਰ ਪਿੰਡ ਮਹਿਤੀਆਣਾ ਸਾਹਿਬ ਦੇ ਨਾਲ, ਉੱਥੇ ਇੱਕ ਦਲੀਪ ਸਿੰਘ ਨਾਂ ਦਾ ਬਜ਼ੁਰਗ ਸੀ, ਉਹ ਮਰ ਗਿਆ ਸੀ, ਚੜ੍ਹਾਈ ਕਰ ਗਿਆ ਸੀ।
ਹੂੰ। ਹੂੰ।
ਮਾਤਾ ਜੀ ਨੇ ਅੰਮ੍ਰਿਤ ਵੇਲੇ ਦੋ ਵਜੇ ਉਹਨੂੰ ਦੁਬਾਰਾ ਜਿਉਂਦਾ ਕੀਤਾ।
ਵਾਹਿਗੁਰੂ।
ਹਾਂ, ਇਹੋ ਜਿਹੇ ਬਹੁਤ ਸਾਰੇ ਪ੍ਰਮਾਣ ਨੇ।
ਵਾਹ।
ਕਈ ਲੋਕ ਕਹਿੰਦੇ ਵੀ ਕਰਾਮਾਤਾਂ ਅੱਜ ਹੈਗੀਆਂ ਕਿ ਨਹੀਂ, ਕੌਣ ਕਰ ਸਕਦਾ ਜਿਨ੍ਹਾਂ ਦੀ ਅਸੀਂ ਆਰਾਧਨਾ ਕਰਦੇ।
ਹੂੰ। ਹੂੰ।
ਵੈਸੇ ਤਾਂ ਜਿਸ ਸਥਾਨ ਤੇ ਜਿਹੜਾ ਸਾਧੂ ਰਹਿੰਦਾ, ਜਿਵੇਂ ਨਾਨਕਸਰ ਬਾਬਾ ਨੰਦ ਸਿੰਘ, ਬਾਬਾ ਈਸ਼ਰ ਸਿੰਘ ਹੈਗੇ ਨੇ, ਠੀਕ ਹੈ, ਉਹਨਾਂ ਦੀਆਂ ਸ਼ਕਤੀਆਂ ਵਰਤਦੀਆਂ ਨੇ।
ਹੂੰ। ਬਿਲਕੁਲ ਹੈਗੀ।
ਸਾਡੇ ਰਾੜਾ ਸਾਹਿਬ, ਸਾਡੇ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ, ਸੰਤ ਬਾਬਾ ਤੇਜਾ ਸਿੰਘ ਮਹਾਰਾਜ, ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਲੰਗਰਾਂ ਵਾਲੇ ਗੁਰੂਦੇਵ ਸਾਡੇ, ਸੰਤ ਬਾਬਾ ਬਘੇਲ ਸਿੰਘ ਮਹਾਰਾਜ, ਉਹ ਹਾਜ਼ਰ ਨਾਜ਼ਰ ਨੇ। ਹਾਂਜੀ, ਆਪਾਂ ਮਸਤੂਆਣਾ ਸਾਹਿਬ ਦੀ ਗੱਲ ਕਰੀਏ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਹਾਜ਼ਰ ਨਾਜ਼ਰ ਨੇ।
ਬਿਲਕੁਲ ਹੈਗੀ।
ਅਸੀਂ ਦੱਸਾਂਗੇ ਵੀ ਜਿਹੜਾ ਅਗਲਾ ਪੋਡਕਾਸਟ ਆਪਾਂ ਜਲਦੀ ਕਰ ਲਾਂਗੇ ਥੋੜਾ ਜਿਹਾ, ਤੇ ਤੁਸੀਂ ਸਾਡੇ ਕੋਲ ਆ ਜਾਓ, ਨਾਲੇ ਦਰਸ਼ਨ ਮੇਲੇ ਕਰਕੇ ਆਇਓ, ਤੇ ਉਹਦੇ ਵਿੱਚ ਆਪਾਂ ਦੱਸਾਂਗੇ ਜਿਨ੍ਹਾਂ ਦੀ ਅਸੀਂ ਆਰਾਧਨਾ ਕਰਦੇ ਹਾਂ ਉਹ ਸਾਡੇ ਕਾਰਜ ਕਿਵੇਂ ਕਰਦੇ ਹੁੰਦੇ ਨੇ, ਕਿਵੇਂ ਸਾਡੇ ਨਾਲ ਖੜਦੇ ਨੇ ਆ ਕੇ, ਕਿਵੇਂ ਸਾਡੇ ਰੁਕੇ ਕਾਰਜ ਉਹ ਕਰ ਸਕਦੇ ਨੇ, ਕਿਵੇਂ ਆਪਣੀਆਂ ਪ੍ਰੋਬਲਮਾਂ ਨੂੰ ਦੂਰ ਕਰ ਸਕਦੇ ਨੇ।
ਜੀ ਬਿਲਕੁਲ। ਹਾਂ, ਦਰਸ਼ਨ ਜ਼ਰੂਰ ਜ਼ਰੂਰ, ਵਾਹਿਗੁਰੂ। ਜੀ। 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 ਜੀ।
ਉਹ ਸਾਰੇ ਵਿਚਾਰ ਆਪਾਂ ਫਿਰ ਅਗਲੇ ਪੋਡਕਾਸਟ ਵਿੱਚ ਕਰ ਲਾਂਗੇ।
ਜੀ ਬਿਲਕੁਲ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।